ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਬਰਨ ਫੈਮਿਲੀ ਵਲੌਗਸ ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ ਮੰਗਲਵਾਰ ਦਾ ਤੇ ਅੱਜ ਬੱਚੇ ਹੈਗੇ ਆ ਘਰ, ਕਿਉਂਕਿ ਇਹਨਾਂ ਨੂੰ ਹੌਲੀਡੇ ਅੱਜ, ਤੇ ਕੰਮਕਾਰ ਆਪਣੇ ਸਾਰੇ ਨਿਬੜ ਗਏ ਤੇ ਬਾਕੀ ਰੋਟੀ ਬਣਾ ਕੇ ਰੱਖ ਲਈ, ਬਸ ਹੁਣ ਖਾਣੀ ਓ ਆ। ਸਹਿਜ ਗਈ ਆ ਨਹਾਉਣ ਤੇ ਕੰਮ ਆਪਣੇ ਸਾਰੇ ਨਿਬੜੇ ਪਏ ਨੇ, ਬਸ ਰੋਟੀ ਖਾਣੀ ਆ ਹੁਣ। ਤੇ ਆਪਾਂ ਬਣਾਈ ਹੋਈ ਆ ਦਾਲ ਸਾਬਤੀ ਮੂੰਗੀ ਤੇ ਛੋਲਿਆਂ ਦੀ, ਤੇ ਇੱਧਰ ਹੈਗੇ ਜੀ ਆਪਣੀ ਚਟਣੀ ਬਣਾਈ ਹੋਈ ਸੀਗੀ। ਹੁਣ ਆਪਾਂ ਰੋਟੀ ਪਾਵਾਂਗੇ ਤੇ ਖਾਵਾਂਗੇ। ਤੇ ਬਾਹਰ ਇੰਨਾ ਜ਼ਿਆਦਾ ਬੁਰਾ ਹਾਲ ਆ, ਦੱਸ ਨਹੀਂ ਸਕਦੀ। ਦੇਖੋ, ਅਸੀਂ ਗੇਟ ਲਾ ਕੇ ਰੱਖੇ ਹੋਏ ਨੇ। ਦੇਖੋ, ਆਹ ਦੇਖੋ, ਅਸੀਂ ਗੇਟ ਲਾਇਆ ਹੋਇਆ। ਕਿਉਂ? ਕਿਉਂਕਿ ਬਾਹਰ ਹਵਾ ਇੰਨੀ ਤੇਜ਼ ਚੱਲੀ ਜਾਂਦੀ ਆ ਨਾ, ਇੰਨਾ ਜ਼ਿਆਦਾ ਗੰਦ ਪਿਆ ਪਿਆ ਨਾ ਬਾਹਰ। ਮਤਲਬ ਕਿ ਮੈਂ ਸਾਰਾ ਚੱਕਿਆ, ਪਹਿਲਾਂ ਧੋਤਾ ਵਿਹੜਾ, ਬਾਹਰ ਵੀ ਧੋ ਕੇ ਆਈ ਆ। ਤੁਹਾਨੂੰ ਪਤਾ ਫਿਰ ਜਿਹੜੀ ਤੂੜੀ ਆ ਹਨਾ, ਅੱਛਾ ਹੁਣ ਇਹ ਤਾਂ ਥੋੜ੍ਹਾ ਜਿਹਾ ਉੜੂਗੀ ਉਹ, ਵੈਸੇ ਹੁਣ ਵਿਹੜਾ ਹਲੇ ਸਾਫ਼ ਆ, ਡਸਟ ਜੀ ਆ ਗਈ ਤੂੜੀ ਦੀ। ਤੇ ਹਵਾ ਦੇਖੋ, ਹੁਣ ਤਾਂ ਥੋੜੀ ਜਿਹੀ ਘੱਟ ਗਈ, ਪਹਿਲਾਂ ਬਹੁਤ ਜ਼ਿਆਦਾ ਚੱਲ ਰਹੀ ਸੀ। ਸਾਡੇ ਨਾਲ ਸਾਰਾ ਕੂੜਾ ਇੱਥੇ ਆ ਕੇ ਇਕੱਠਾ ਹੋ ਜਾਂਦਾ ਗੇਟ ਦੇ ਮੂਹਰੇ। ਸਾਰਾ ਮੈਂ ਧੋਤਾ ਵਿਹੜਾ ਵੂਹੜਾ, ਤੇ ਹੁਣ ਤਾਂ ਕਰਕੇ ਫਿਰ ਅਸੀਂ ਨਾ ਅੰਦਰ, ਮੈਂ ਕਿਹਾ ਡਸਟ ਆਊਗੀ, ਤਾਂ ਕਰਕੇ ਫਿਰ ਅਸੀਂ ਗੇਟ ਲਾ ਕੇ ਰੱਖੇ ਹੋਏ ਨੇ। ਤੇ ਪੋਚਾ ਸਹਿਜ ਨੇ ਲਾਤਾ ਸੀਗਾ, ਬਾਕੀ ਕੰਮ ਮੈਂ ਕਰ ਲਏ ਸੀਗੇ। ਤੇ ਸਹਿਜ ਦੇ ਪਾਪਾ ਵੀ ਚਲੇ ਗਏ ਸੀਗੇ। ਸਹਿਜ ਹੁਣ ਨਹਾਉਣ ਗਈ ਹੋਈ ਆ, ਵਿਜੋਤ ਵੀ ਇੱਥੇ ਫਿਰਦਾ। ਤੇ ਬਸ ਹੁਣ ਸਹਿਜ ਆ ਜਾਵੇ ਨਹਾ ਕੇ, ਫਿਰ ਅਸੀਂ ਖਾਂਦੇ ਹਾਂ ਰੋਟੀ। ਬਾਕੀ ਸਾਰੇ ਜਾਣੇ ਵਲੌਗਸ ਨੂੰ ਜ਼ਰੂਰ ਪਿਆਰ ਦਿਆ ਕਰੋ ਹਨਾ। ਬਹੁਤ ਘੱਟ ਦੋ ਵਲੌਗਸ ਨੂੰ ਪਿਆਰ ਦਿੱਤਾ ਤੁਸੀਂ, ਤੇ ਪਹਿਲਾਂ ਵਧੀਆ ਦੇ ਰਹੇ ਸੀ, ਕਿਉਂਕਿ ਮੈਨੂੰ ਤੁਹਾਨੂੰ ਪਤਾ ਹੀ ਆ, ਫਿਰ ਮੇਰੇ ਕੋਲ ਵਲੌਗਸ ਬਣਨੇ ਥੋੜੇ ਜਿਹੇ ਬੰਦ ਹੋ ਜਾਂਦੇ ਨੇ। ਜਦੋਂ ਮੰਮੀ ਆਏ ਹੋਏ ਸੀਗੇ ਮੇਰੇ ਕੋਲ ਹਨਾ, ਉਹ ਚਲੇ ਗਏ ਹੁਣ, ਬਿਮਾਰ ਸੀਗੇ, ਤਾਂ ਕਰਕੇ ਫਿਰ ਇੱਥੇ ਹੀ ਲਿਆਂਦੇ ਹੋਏ ਸੀਗੇ। ਉਹਨਾਂ ਦਾ ਟ੍ਰੀਟਮੈਂਟ ਆ ਜਿਹੜਾ ਇੱਥੇ ਹੀ ਕਰਵਾਉਂਦੇ ਸੀਗੇ ਹਸਪੀਟਲ 'ਚ, ਕਹਿੰਦੇ ਮੈਂ ਰਹਿਣਾ ਨਹੀਂ ਹੈਗਾ। ਫਿਰ ਉਹਨਾਂ ਦੇ ਗਲੂਕੋਸ਼ ਵਗੈਰਾ ਇੱਥੇ ਹੀ ਲਗਾਏ ਸੀਗੇ ਤੇ ਹੁਣ ਉਹ ਚਲੇ ਗਏ। ਤੇ ਤੁਹਾਨੂੰ ਪਤਾ ਜਦੋਂ ਘਰ 'ਚ ਆਏ ਹੋਵੇ ਫਿਰ ਤਾਂ ਦਿਲ ਵੀ ਨਹੀਂ ਕਰਦਾ, ਜਦੋਂ ਮਾਂ ਬਾਪ ਵੀ ਬਿਮਾਰ ਹੋਵੇ ਨਾ, ਫਿਰ ਤਾਂ ਵਲੌਗ ਬਣਾਉਣ ਨੂੰ ਵੀ ਦਿਲ ਨਹੀਂ ਕਰਦਾ ਹੈਗਾ। ਤੇ ਫਿਰ ਮੈਂ ਅੱਜ ਸੋਚਿਆ, ਮੈਂ ਕਿਹਾ ਵੀ ਚਲੋ ਮੇਰੇ ਕੋਲ ਇੱਕ ਰੈਸਪੀ ਪਈ ਸੀਗੀ, ਉਹ ਪਾਤੀ ਸੀਗੀ ਮੈਂ। ਇੱਕ ਸਹਿਜ ਦੇ ਪਾਪਾ ਵਲੌਗ ਬਣਾ ਕੇ ਲੈ ਕੇ ਆਏ ਸੀ, ਉਹ ਪਾਤਾ ਸੀਗਾ। ਤੇ ਅੱਜ ਮੈਂ ਕਿਹਾ ਚਲੋ ਸਟਾਰਟਿੰਗ ਕਰੇ ਲੈਂਦੇ ਆਪਾਂ ਵਲੌਗ ਬਣਾਉਣ ਦੀ, ਤੇ ਆਪਾਂ ਜਿਹੜੀ ਆਪਣੀ ਸਟਾਰਟਿੰਗ ਆ ਜਿਹੜੀ ਅੱਜ ਕਰ ਲਈ। ਤੇ ਬਾਕੀ ਦੇਖੋ ਵੀ ਕੀ ਬਣਾਉਂਦੇ ਆ ਵਲੌਗ, ਹੋਰ ਕੀ ਨਹੀਂ ਬਣਾਉਂਦੀ ਮੈਂ ਸ਼ਾਮ ਤੱਕ, ਕਿਉਂਕਿ ਜਦ ਇੱਕ ਵਾਰ ਹਟ ਜਾਂਦੇ ਆ ਨਾ ਫਿਰ ਬਹੁਤ ਔਖਾ ਲੱਗਦਾ। ਜੇ ਆਪਾਂ ਦੋ ਦਿਨ ਨਾ ਵਲੌਗ ਬਣਾਈਏ ਨਾ, ਫਿਰ ਬਹੁਤ ਦੁਬਾਰੇ ਜਿਹੜੀ ਆ ਆਪਣੀ ਰੂਟੀਨ ਆ ਜਿਹੜੀ ਉਹ ਬਹੁਤ ਔਖੀ ਲੱਗਦੀ ਹੈ ਸਟਾਰਟਿੰਗ ਸਟਾਰਟਿੰਗ ਕਰਨੀ ਹੈ ਨਾ। ਤੇ ਬਾਕੀ ਜੀ ਤੁਸੀਂ ਵਲੋਗਸ ਨੂੰ ਪਿਆਰ ਦਿਆ ਕਰੋ ਹਨਾ ਜ਼ਿਆਦਾ ਤੋਂ ਜ਼ਿਆਦਾ। ਤੇ ਬਾਕੀ ਹਵਾ ਨੇ ਤਾਂ ਬੱਸ ਕਰਾਈ ਪਈ। ਇੱਕ ਲਾਈਟ ਪਤਾ ਨਹੀਂ ਕੀ ਗੱਲ ਆ, ਰੋਜ਼ ਤੜਕੇ ਭੱਜ ਜਾਂਦੀ ਆ ਤੇ ਨੌ ਵਜੇ ਆਉਂਦੀ ਆ ਫਿਰ। ਅੱਜ ਤਾਂ ਵੈਸੇ ਫਿਲਹਾਲ ਹੈਗੀ ਸੀਗੀ, ਘੱਟੇ ਭੱਜੀ ਆ, ਨਹੀਂ ਦੋ ਦਿਨ ਹੋ ਗਏ ਤੜਕੇ ਤਿੰਨ ਕੁ ਵਜੇ ਤੋਂ ਬਾਅਦ ਭੱਜ ਜਾਂਦੀ ਆ ਤੇ ਨੌ ਵਜੇ ਡੇਲੀ ਮਾਰਨਿੰਗ ਆਉਂਦੀ ਆ ਲਾਈਟ ਹਨਾ। ਤੇ ਬਾਕੀ ਅੱਜ ਮੈਂ ਕੱਪੜੇ ਵਗੈਰਾ ਹਜੇ ਤੱਕ ਨਹੀਂ ਧੋਏ ਹੈਗੇ ਤੇ ਦੇਖੂੰਗੀ ਅੱਜ ਮੈਂ ਸ਼ਾਮ ਨੂੰ ਹੀ ਧੋ ਕੇ ਰੱਖ ਦੂੰਗੀ, ਕਿਉਂਕਿ ਹੁਣ ਸ਼ਾਮ ਨੂੰ ਕੱਪੜੇ ਧੋਣਾ ਜਿਹੜਾ ਆਹ ਦਿਨਾਂ ਦੇ ਵਿੱਚ ਨਾ ਬੈਸਟ ਹੁੰਦੇ ਨੇ, ਕਿਉਂਕਿ ਇੱਕ ਤਾਂ ਸ਼ਾਮ ਨੂੰ ਹਵਾ ਰੁਕ ਜਾਂਦੀ ਹੈ, ਧੂੜ ਮਿੱਟੀ ਗਰਦਾ ਹਨਾ, ਇਹ ਸਾਰਾ ਚੀਜ਼ ਰੁਕ ਜਾਂਦੀ ਹੈ। ਜੇ ਆਪਾਂ ਸਵੇਰੇ ਸਾਜਰੇ ਵੀ ਧੋਨੇ ਤਾਂ ਵੀ ਜਿਹੜੀ ਉਹ ਡਸਟ ਆਉਂਦੀ ਹੈ ਨਾ ਸਾਰੀ ਤੂੜੀ ਜਿਹੀ ਉੱਡ ਉੱਡ ਕੇ ਉਹ ਫਿਰ ਕੱਪੜਿਆਂ ਨੂੰ ਲੱਗਦੀ ਹੈ। ਤਾਂ ਕਰਕੇ ਮੈਂ ਜ਼ਿਆਦਾਤਰ ਹੁਣ ਫਿਲਹਾਲ ਮੈਂ ਪਰਸੋਂ ਚੌਥੇ ਧੋਤੇ ਸੀ, ਰਾਤ ਨੂੰ ਇਹ ਧੋਤੇ ਨੇ, ਦਿਨੇ ਨਹੀਂ ਧੋਤੇ ਹੈਗੇ। ਚਲੋ ਜੀ, ਹੁਣ ਆਪਾਂ ਫੇਰ ਮਿਲਦੇ ਹਾਂ ਤੁਹਾਨੂੰ, ਤੇ ਬਣੇ ਰਹੋ ਤੁਸੀਂ ਮੇਰੇ ਵਲੌਗ ਦੇ ਨਾਲ। ਤੇ ਅੱਜ ਮੈਂ ਕੰਮ ਕਰਦੀ ਕੋਈ ਵੀਡੀਓ ਸ਼ੂਟ ਨਹੀਂ ਕੀਤੀ, ਕੰਮ ਆਪਾਂ ਕਰ ਲਏ ਸੀਗੇ, ਅੱਜ ਆਪਾਂ ਕੋਈ ਵੀਡੀਓ ਸ਼ੂਟ ਨਹੀਂ ਕੀਤੀ। ਮੈਂ ਕਿਹਾ ਚਲੋ ਹੁਣ ਵਲੌਗ ਦੀ ਸਟਾਰਟਿੰਗ ਕਰਦੇ ਹਾਂ, ਮਿਲਦੇ ਹਾਂ ਤੁਹਾਨੂੰ ਫੇਰ।
ਦੇਖੋ ਫਰੈਂਡਸ, ਕੈਂਡੀਜ਼ ਖਾ ਲਓ। ਇਹ ਲੈ ਕੇ ਆਏ ਮੇਰੇ ਚਾਚੂ, ਲੱਗਦੇ ਤਾਂ ਮੇਰੇ ਤਾਊ ਨੇ, ਮੈਂ ਕਹਿੰਦੀ ਚਾਚੂ ਆ, ਬਾਹਰੋਂ ਆਏ ਸੀਗੇ ਇਟਲੀ ਤੋਂ। ਇਹ ਕੈਂਡੀਜ਼ ਲੈ ਕੇ ਆਏ ਆ, ਮੇਰੇ ਲਈ ਪਰਸ ਲੈ ਕੇ ਆਏ ਆ,
ਆਹ ਦੋ ਵੀ ਆ
ਆਹ ਲੈ ਕੇ ਆਏ ਆ, ਬਾਹਰਲੀ ਚਾਕਲੇਟ ਲੈ ਕੇ ਆਏ ਆ, ਕਿਟ ਕੈਟ ਦਾ ਬੜਾ ਪੈਕ, ਕੈਂਡੀਜ਼, ਸਪੰਜੀ।
ਆ ਜਾਓ ਤੁਸੀਂ
ਆ ਜਾਓ ਵੀ ਤੁਸੀਂ ਵੀ ਖਾ ਲਓ।
ਜਿਹਨੇ ਜਿਹਨੇ
ਕੈਂਡੀਜ਼ ਲੈਣੀਆਂ ਇੰਨੀਆਂ ਸਾਰੀਆਂ, ਚਾਕਲੇਟ ਲੈਣੀ ਆ, ਆ ਜਾਓ ਭੱਜ ਕੇ ਸਾਡੇ ਕੋਲ।
ਆਟੋ ਚ ਪਾ ਦਿਓ।
ਹੂੰ।
ਹਾਂਜੀ ਫਰੈਂਡਸ, ਟਾਈਮ ਹੋ ਗਿਆ ਜੀ ਸਾਢੇ ਸੱਤ ਦਾ, ਸਾਢੇ ਸੱਤ ਦਾ ਟਾਈਮ ਹੋ ਗਿਆ। ਮੈਂ ਗੁਰਦੁਆਰਾ ਸਾਹਿਬ ਵੀ ਜਾਇਆ ਹੀ, ਆਪਣਾ ਪਾਠ ਵੀ ਕਰ ਲਿਆ ਤੇ ਹੁਣ ਲੱਗੀ ਆ ਮੈਂ ਪਿਆਜ਼ ਕੱਟਣ। ਅੱਜ ਫੇਰ ਬਣਾਵਾਂਗੇ ਆਪਾਂ ਦੁੱਧ ਦੀ ਸਬਜ਼ੀ। ਆਪਾਂ ਪੰਜ ਛੇ ਦਿਨ ਹੋ ਗਏ ਉਦੋਂ ਬਣਾਈ ਸੀ ਦੁੱਧ ਵਾਲੀ ਸਬਜ਼ੀ, ਦੁੱਧ ਵਾਲੇ ਪਿਆਜ਼, ਤੇ ਅੱਜ ਫੇਰ ਬਣਾਵਾਂਗੇ ਕਿਉਂਕਿ ਟੇਸਟੀ ਇੰਨੇ ਲੱਗਦੇ ਆ ਨਾ, ਫਿਰ ਹੋਰ ਸਬਜ਼ੀ ਖਾਣ ਨੂੰ ਦਿਲ ਹੀ ਨਹੀਂ ਕਰਦਾ ਹੈਗਾ। ਮੈਂ ਕਿਹਾ ਚਲੋ ਇਹੀ ਬਣਾ ਲੈਂਦੇ ਹਾਂ ਆਪਾਂ। ਤੇ ਹਾਂਜੀ, ਇੱਕ ਮੈਂ ਹੋਰ ਗੱਲ ਕਰਨਾ ਚਾਹੁੰਦੀ ਹਾਂ। ਤੁਸੀਂ ਦੇਖਿਆ ਹੀ ਹੈ ਇੱਕ ਵੀਡੀਓ ਦੇ ਵਿੱਚ ਹਨਾ, ਇੱਕ ਕੁੜੀ ਆ ਜਿਹੜੀ ਉਹਦੀ ਸੱਸ ਘਰ ਵਾਲੇ ਨੇ ਹਨਾ ਪਾਣੀ ਦੇ ਵਿੱਚ ਦਵਾਈ ਪਿਲਾ ਕੇ ਉਹਨੂੰ ਵਿਚਾਰੀ ਨੂੰ ਮੌਤ ਦੇ ਘਾਟ ਉਤਾਰਤਾ ਹਨਾ। ਹਜੇ ਥੋੜ੍ਹਾ ਜਿਹਾ ਟਾਈਮ ਹੋਇਆ ਸੀ ਵਿਆਹ ਹੋਏ ਨੂੰ, ਸੱਚ ਤਾਂ ਹਜੇ ਆਪਾਂ ਨੂੰ ਨਹੀਂ ਪਤਾ, ਚਲੋ ਹਨਾ ਵਾਹਿਗੁਰੂ ਨੂੰ ਪਤਾ ਸੱਚ ਕੀ ਆ, ਕਿਉਂਕਿ ਕੁੜੀ ਨੇ ਵੀ ਆਪਣੇ ਘਰਦਿਆਂ ਨੂੰ ਕੋਈ ਗੱਲੇ ਨਹੀਂ ਦੱਸੀ ਹੈਗੀ। ਕਿ ਜੇ ਕੁੜੀ ਸਾਰਾ ਕੁਝ ਦੱਸ ਜਾਂਦੀ ਤਾਂ ਸ਼ਾਇਦ ਸਾਰਾ ਕੁਝ ਪਤਾ ਲੱਗ ਜਾਂਦਾ। ਤੇ ਕਾਫੀ ਕੁੜੀਆਂ ਨੇ ਜਿਹੜੀਆਂ ਇੱਦਾਂ ਦੀਆਂ ਵਿਚਾਰੀਆਂ ਹਨਾ ਵੀ ਜਿਹੜੇ ਆਪਣੇ ਮਾਂ-ਬਾਪ ਨੂੰ ਨਹੀਂ ਦੱਸਦੀਆਂ, ਬਹੁਤ ਗੱਲਾਂ ਆਪਣੇ ਦਿਲ 'ਚ ਦਬਾ ਲੈਂਦੀਆਂ ਨੇ। ਸੋ ਮੈਂ ਉਹ ਕੁੜੀਆਂ ਨੂੰ ਗੱਲ ਕਹਿਣਾ ਚਾਹੁੰਦੀ ਹਾਂ ਵੀ ਕੁੜੀਓ ਭੈਣੋ, ਤੁਸੀਂ ਨਾ ਗੱਲਾਂ ਜਿਹੜੀਆਂ ਨਾ ਲੁਕੋਇਆ ਕਰੋ ਆਪਣੇ ਮਾਂ। ਜੇ ਤੁਹਾਨੂੰ ਤੁਹਾਡੇ ਸਹੁਰੇ ਤੰਗ ਕਰਦੇ ਹੁੰਦੇ ਨੇ ਤਾਂ ਜ਼ਰੂਰ ਆਪਣੇ ਮਾਂ-ਬਾਪ ਨੂੰ ਜ਼ਰੂਰ ਦੱਸਿਆ ਕਰੋ ਹਨਾ, ਕਿਉਂਕਿ ਜਿਹੜੇ ਮਾਂ-ਬਾਪ ਹੁੰਦੇ ਨੇ ਉਹ ਕਰਜ਼ੇ ਦਾ ਭਾਰ ਤਾਂ ਚੱਕ ਸਕਦੇ ਨੇ, ਪਰ ਆਪਣੀ ਧੀ ਦੀ ਅਰਥੀ ਦਾ ਭਾਰ ਨਹੀਂ ਚੱਕ ਸਕਦੇ ਹੈਗੇ।
ਤੇ ਕਰਜ਼ੇ ਦਾ ਭਾਰ ਉਹਨਾਂ ਨੂੰ ਸੌਖਾ ਲੱਗਦਾ, ਪਰ ਧੀ ਦੀ ਅਰਥੀ ਦਾ ਭਾਰ ਤੁਹਾਨੂੰ ਪਤਾ ਹੀ ਆ, ਹਨਾ। ਤੇ ਆਪਣੇ ਮਾਂ-ਬਾਪ ਨੂੰ ਜ਼ਰੂਰ ਦੱਸਿਆ ਕਰੋ ਜੇ ਤੁਹਾਨੂੰ ਲੱਗਦਾ ਹੁੰਦਾ ਵੀ ਹਾਂ ਹੁਣ ਸਾਡੇ ਤੋਂ ਨਹੀਂ ਹੈਂਡਲ ਹੁੰਦੀ ਘਰ ਦੀ, ਹਨਾ, ਸਾਡੇ ਘਰ ਤੋਂ ਨਹੀਂ ਹੁਣ ਸਾਰਾ ਕੁਛ। ਪਹਿਲਾਂ ਤਾਂ ਕੋਸ਼ਿਸ਼ ਕਰਿਆ ਕਰੋ ਵੀ ਹਾਂ ਸਾਰਾ ਕੁਛ ਸਹੀ ਹੋ ਜਾਵੇ, ਪਰ ਜਦ ਲੱਗਦਾ ਵੀ ਹਾਂ ਸਿਰ ਤੋਂ ਪਾਣੀ ਟੱਪ ਗਿਆ, ਤਾਂ ਉਦੋਂ ਆਪਣੇ ਮਾਂ-ਬਾਪ ਨੂੰ ਜ਼ਰੂਰ ਦੱਸ ਦਿਆ ਕਰੋ। ਨਾ ਆਪਣੇ ਦਿਲ 'ਚ ਸਾਰਾ ਕੁਛ ਆਪਣੇ ਦਿਲ 'ਚ ਲੈ ਕੇ ਨਾ ਜਾਇਆ ਕਰੋ, ਹਨਾ। ਕਿਸੇ ਦਾ ਕੁਛ ਨਹੀਂ ਜਾਂਦਾ ਹੈਗਾ, ਸਭ ਕੁਛ ਇੱਥੇ ਹੀ। ਮੁੰਡਾ ਵੀ ਛੁੱਟ ਕੇ ਆ ਜਾਂਦਾ, ਉਹਦਾ ਪਰਿਵਾਰ ਵੀ ਛੁੱਟ ਜਾਂਦਾ, ਵਿਆਹ ਵੀ ਹੋ ਜਾਂਦੇ ਨੇ, ਪਰ ਜਿਹੜੇ ਮਾਂ-ਬਾਪ ਦੀ ਧੀ ਗਈ ਆ ਉਹ ਵਾਪਸ ਨਹੀਂ ਮਿਲਦੀ ਹੈਗੀ। ਸੋ ਮੇਰੀਆਂ ਭੈਣਾਂ, ਹਨਾ, ਕਦੇ ਵੀ ਇਹੋ ਜਿਹਾ ਕੰਮ ਨਾ ਕਰਿਆ ਕਰੋ, ਜਿਹੜਾ ਆਪਣਾ ਦੁੱਖ ਹੁੰਦਾ ਆਪਣੇ ਅੰਦਰ ਲੈ ਕੇ ਨਾ ਮਰਿਆ ਕਰੋ, ਹਨਾ। ਆਪਣੇ ਮਾਂ-ਬਾਪ ਨੂੰ ਜ਼ਰੂਰ ਦੱਸਿਆ ਕਰੋ ਤੇ ਬਹੁਤ ਗੱਲਾਂ ਦਾ ਹੱਲ ਆ ਜਿਹੜਾ ਨਿਕਲ ਜਾਂਦਾ ਏ ਮਾਂ-ਬਾਪ ਨੂੰ ਦੱਸਣ ਨਾਲ ਵੀ। ਤੇ ਤੇ ਮਾਂ ਬਾਪਾਂ ਮੂਹਰੇ ਵੀ ਇਹੀ ਬੇਨਤੀ ਆ, ਕਈ ਮਾਂ ਬਾਪ ਬਹੁਤ ਆਪਣੀਆਂ ਕੁੜੀਆਂ ਨੂੰ ਤੁੰਨ ਕੇ ਭੇਜਦੇ ਆ, ਹਨਾ, ਵੀ ਪੁੱਤ ਹੁਣ ਤੂੰ ਵਿਆਹ ਤੀ, ਤੇਰੀ ਅਰਥੀ ਉੱਥੇ ਤੋਂ ਚੱਕਾਂਗੇ ਜਾਂ ਕੁਛ ਵੀ ਆ, ਹਨਾ। ਇਹ ਗੱਲਾਂ ਬਹੁਤ ਹੁੰਦੀਆਂ ਨੇ, ਪਰ ਨਹੀਂ, ਆਪਣੇ ਬੱਚਿਆਂ ਨੂੰ ਸਟਰੋਂਗ ਬਣਾ ਕੇ ਭੇਜਿਆ ਕਰੋ ਵੀ ਹਾਂ ਪੁੱਤ ਜੇ ਤੇਰੇ ਨਾਲ ਚੰਗਾ ਸਲੂਕ ਨਹੀਂ ਹੋਊਗਾ, ਤੇਰੇ ਨਾਲ ਕੁਛ ਵੀ ਗਲਤ ਹੁੰਦਾ, ਸਾਨੂੰ ਜ਼ਰੂਰ ਦੱਸਣਾ, ਹਨਾ। ਕਿਉਂਕਿ ਕੁੜੀ ਦਾ ਫਿਰ ਇੱਕ ਮਨ ਦੇ ਵਿੱਚ ਰਹਿੰਦਾ ਵੀ ਹਾਂ ਵੀ ਮੇਰੇ ਮਾਂ ਬਾਪ ਨੇ ਮੈਨੂੰ ਕਿਹਾ ਸੀ, ਮੈਂ ਦੱਸ ਦੇਵਾਂ। ਆਪਾਂ ਇਹ ਨਹੀਂ ਕਹਿੰਦੇ ਵੀ ਸਾਰੀਆਂ ਕੁੜੀਆਂ ਹੀ ਠੀਕ ਹੁੰਦੀਆਂ ਨੇ, ਬਹੁਤ ਕੁੜੀਆਂ ਜਿਹੜੀਆਂ ਆਪਣੇ ਘਰ ਆਪ ਵੀ ਖਰਾਬ ਕਰਦੀਆਂ ਨੇ, ਪਰ ਉਹ ਚਲੋ ਬੈਠੇ ਹੁੰਦੇ ਨੇ ਮਾਂ ਬਾਪ, ਸਾਰਾ ਕੁਛ ਦੇਖਦੇ ਨੇ, ਸਭ ਕੁਛ ਪਤਾ ਲੱਗ ਜਾਂਦਾ, ਹਨਾ। ਤੇ ਪਲੀਜ਼ ਆਪਣਾ ਜ਼ਰੂਰ ਆਪਣੇ ਮਨ ਦੀਆਂ ਗੱਲਾਂ ਜਿਹੜੀਆਂ ਹੁੰਦੀਆਂ ਨੇ, ਜਦੋਂ ਲੱਗਦਾ ਤੁਹਾਨੂੰ ਨਹੀਂ ਸਾਡੇ ਤੋਂ ਹੈਂਡਲ ਹੁੰਦਾ ਕੁਛ ਵੀ, ਹੈ ਨਾ, ਤਾਂ ਆਪਣੇ ਜ਼ਰੂਰ ਦੱਸਿਆ ਕਰੋ ਆਪਣੇ ਮਾਂ ਬਾਪ ਨੂੰ। ਚਲੋ ਜੀ, ਮੈਂ ਪਿਆਜ਼ ਕਟਿੰਗ ਕਰ ਲਵਾਂ। ਪਿਆਜ਼ ਕਟਿੰਗ ਕਰਕੇ ਸਿੰਪਲ ਜੀ ਸਬਜ਼ੀ ਆ, ਸਿੰਪਲ ਜੀ ਰੈਸਪੀ ਤੁਹਾਨੂੰ ਮੈਂ ਦਿੱਤੀ ਹੋਈ ਹੈ, ਤੁਸੀਂ ਵੀਡੀਓ ਦੇਖ ਸਕਦੇ ਹੋ। ਦੁੱਧ ਵਾਲੇ ਪਿਆਜ਼ ਸਿੰਪਲ ਜੀ ਬਣਾਵਾਂਗੇ ਆਪਾਂ ਤੇ ਜਲਦੀ ਜਲਦੀ ਬਣ ਜੂਗੀ। ਤੇ ਉਸ ਤੋਂ ਬਾਅਦ ਫਿਰ ਮੈਂ ਬਣਾਉਂ, ਆਟਾ ਗੁੰਨੂਗੀ, ਫੁਲਕੇ ਲਾਉਂਗੀ ਤੇ ਨਾਲ ਦੀ ਨਾਲ ਫਿਰ ਆਪਣਾ ਜਿਹੜਾ ਕੰਮ ਫਿਨਿਸ਼ ਹੋ ਜਾਊਗਾ। ਬਾਕੀ ਦੇਖਦੇ ਹਾਂ, ਮੈਂ ਕੱਪੜੇ ਧੋਣੇ ਆ, ਦੇਖਦੀ ਹਾਂ ਵੀ ਰਾਤ ਨੂੰ ਮਸ਼ੀਨ ਚਲਾਉਣੀ ਆ, ਵੀ ਰਾਤ ਨੂੰ ਜਿਹੜੇ ਆਪਾਂ ਕੱਪੜੇ ਧੋ ਕੇ ਰੱਖ ਦੇਣੇ ਆ, ਕਿਉਂਕਿ ਸਾਡੇ ਗੁਆਂਢੀਆਂ ਦੇ ਸਵੇਰੇ ਮਕਾਨ ਵੀ ਆਉਣੀ ਆ, ਫਿਰ ਮੈਂ ਉੱਧਰ ਵੀ ਜਾਣਾ ਉਹਨਾਂ ਕਿੰਨੀ ਵੀ। ਤੇ ਫਟਾਫਟ ਜਿਹੜੇ ਕੰਮ ਆਪਾਂ ਹੁਣ ਜਲਦੀ ਜਲਦੀ ਬਸ, ਕਿਉਂਕਿ ਕਿਚਨ 'ਚ ਬਾਰ-ਬਾਰ ਨਹੀਂ ਵੜ ਹੁੰਦਾ ਹੈਗਾ, ਇੱਕ ਵਾਰ 'ਚ ਮੈਂ ਤਾਂ ਸਾਰੇ ਕੰਮ ਨਿਬੇੜ ਕੇ ਆਉਂਦੀ ਹੁੰਦੀ ਆ। ਫਿਰ ਜ਼ਿਆਦਾ ਗਰਮੀ ਲੱਗਦੀ ਹੈ ਜਦੋਂ ਆਪਾਂ ਪੱਖੇ ਥੱਲੇ ਬਾਰ-ਬਾਰ ਆ ਕੇ ਬੈਠਦੇ ਆ। ਹੁਣ ਬਸ ਮੈਂ ਫਟਾਫਟ ਪਿਆਜ਼ ਬਈ ਸਾਈਜ਼ ਮੇਰਾ ਮੇਰੇ ਤੋਂ ਖੜ੍ਹ ਨਹੀਂ ਹੁੰਦਾ ਸੀ, ਮੈਂ ਕਿਹਾ ਚੱਲ ਬੈਠ ਕੇ ਕੱਟ ਦਿੰਦੀ ਅੰਦਰ ਲੈ ਜਾ ਕੇ। ਚਲੋ ਜੀ, ਹੁਣ ਮੈਂ ਪਿਆਜ਼ ਕਟਿੰਗ ਕਰਕੇ ਫਿਰ ਮਿਲਦੀ ਹਾਂ ਤੁਹਾਨੂੰ।
ਹਾਂਜੀ, ਇੱਥੇ ਮੈਂ ਲੱਗ ਗਈ ਸੀਗੀ ਸਬਜ਼ੀ ਨੂੰ ਤੜਕਾ ਲਗਾਉਣ ਅਤੇ ਨਾਲ ਦੀ ਨਾਲ ਆਪਾਂ ਨੇ ਜਿਹੜੇ ਦੋ ਕੁ ਭਾਂਡੇ ਪਏ ਸੀਗੇ, ਮੈਂ ਕਿਹਾ ਚਲੋ ਆਪਾਂ ਨਾਲ ਦੀ ਨਾਲ ਉਹ ਵੀ ਮਾਂਜ ਦਿੰਦੇ ਹਾਂ ਅਤੇ ਨਾਲ ਦੀ ਨਾਲ ਜਿਹੜੇ ਮੇਰੇ ਪਿਆਜ਼ ਆ ਜਿਹੜੇ ਹੈ ਨਾ, ਉਹ ਵੀ ਨਾਲ ਦੀ ਨਾਲ ਭੁੱਜ ਜਾਣਗੇ, ਕਿਉਂਕਿ ਆਪਾਂ ਜ਼ਿਆਦਾ ਭੁੰਨਣੇ ਨਹੀਂ ਹੈਗੇ ਪਿਆਜ਼। ਇਹ ਦੁੱਧ ਦੀ ਸਬਜ਼ੀ ਬਣਾਉਣੀ ਸੀਗੀ, ਤਾਂ ਕਰਕੇ ਇਹਦੇ 'ਚ ਥੋੜ੍ਹੇ ਜਿਹੇ ਕੱਚੇ ਕੱਚੇ ਹੀ ਪਿਆਜ਼ ਵਧੀਆ ਲੱਗਦੇ ਨੇ। ਅਤੇ ਨਾਲ ਦੀ ਨਾਲ ਹੀ ਹੁਣ ਮੈਂ ਆਪਣੀ ਪਰਾਤ ਆ ਜਿਹੜੀ ਉਹ ਚੱਕ ਕੇ ਰੱਖ ਲਈ ਸੀਗੀ, ਕਿਉਂਕਿ ਮੈਂ ਨਾ ਜਦੋਂ ਕਿਚਨ ਦੇ ਵਿੱਚ ਆਉਂਦੀ ਹਾਂ, ਫਿਰ ਮੈਂ ਸਾਰੇ ਕੰਮ ਜਿਹੜੇ ਇਕੱਠੇ ਹੀ ਕਰਦੀ ਹਾਂ, ਕਿਉਂਕਿ ਹੁਣ ਗਰਮੀ ਇੰਨੀ ਜ਼ਿਆਦਾ ਹੋ ਗਈ ਨਾ, ਫਿਰ ਦਿਲ ਨਹੀਂ ਕਰਦਾ ਹੈਗਾ। ਜੇ ਰੂਮ 'ਚ ਵੜ ਜਾਂਦੇ ਫਿਰ ਕਿਚਨ 'ਚ ਜਾਣ ਨੂੰ ਦਿਲ ਨਹੀਂ ਕਰਦਾ ਹੈਗਾ। ਜੇ ਕਿਚਨ 'ਚ ਵਾਰ-ਵਾਰ ਮਤਲਬ ਕਿ ਗੇੜੇ ਨਹੀਂ ਮੈਂ ਲਾਉਂਦੀ ਹੈਗੀ, ਮੈਂ ਸਾਰੇ ਕੰਮ ਆ ਜਿਹੜੇ ਆਪਣੇ ਇੱਕ ਵਾਰ 'ਚ ਨਿਬੇੜ ਦਿੰਦੀ ਹਾਂ, ਹੈ ਨਾ। ਅਤੇ ਇੱਥੇ ਜਿਹੜੇ ਦੋ ਕੁ ਭਾਂਡੇ ਸੀਗੇ ਉਹ ਵੀ ਮੈਂ ਮਾਂਜ ਲਏ ਸੀਗੇ ਅਤੇ ਹੁਣ ਮੈਂ ਤੜਕੇ ਨੂੰ ਇੱਕ ਵਾਰ ਫੇਰ ਹਿਲਾ ਦੂੰਗੀ, ਮੈਂ ਕਿਹਾ ਚਲੋ ਵੀ ਨੀਚੇ ਨਾ ਲੱਗ ਜਾਵੇ। ਉਸ ਤੋਂ ਬਾਅਦ ਜਿਹੜਾ ਮੈਂ ਆਪਣਾ ਆਟਾ ਛਾਣ ਲੂੰਗੀ ਅਤੇ ਆਟਾ ਛਾਣ ਕੇ ਫਿਰ ਮੈਂ ਨਾਲ ਦੀ ਨਾਲ ਆਪਣਾ ਆਟਾ ਜਿਹੜਾ ਉਹ ਗੁੰਨ ਲਵਾਂਗੇ, ਫਿਰ ਨਾਲ ਦੀ ਨਾਲ ਰੋਟੀ। ਇੱਥੇ ਮੈਂ ਸੋਚ ਰਹੀ ਸੀਗੀ ਵੀ ਪਹਿਲਾਂ ਹੁਣ ਮੈਂ ਆਟਾ ਗੁੰਨ ਗੁੰਨ ਕੇ ਆਪਣੇ ਹੈ ਨਾ ਵੀ ਮੈਂ ਮਸ਼ੀਨ 'ਚ ਕੱਪੜੇ ਪਾ ਦੇਵਾਂ, ਕਿਉਂਕਿ ਫਿਰ ਮਸ਼ੀਨ 'ਚ ਕੱਪੜੇ ਪਾਉਣ ਨਾਲ ਜਦੋਂ ਉੱਧਰ ਮਸ਼ੀਨ 'ਚ ਕੱਪੜੇ ਧੋ ਹੋ ਜਾਣਗੇ, ਇੱਧਰ ਮੇਰੀ ਰੋਟੀ ਬਣ ਜੂਗੀ ਅਤੇ ਨਾਲ ਦੀ ਨਾਲ ਮੈਂ ਕਿਹਾ ਚਲੋ ਵੀ ਸਾਰੇ ਕੰਮ ਜਿਹੜੇ ਆਪਣੇ ਇਕੱਠੇ ਹੀ ਹੋ ਜਾਣਗੇ, ਕਿਉਂਕਿ ਰਾਤ ਨੂੰ ਹੁਣ ਕੱਪੜੇ ਧੋਣ ਦਾ ਇਹ ਫਾਇਦਾ ਹੈ, ਇੱਕ ਤਾਂ ਜਿਹੜੀ ਆਪਣਾ ਤੂੜੀ ਆਉਂਦੀ ਆ ਨਾ, ਉਹਦੀ ਡਸਟ ਜਿਹੀ ਆਉਂਦੀ, ਉਹ ਕੱਪੜਿਆਂ ਨੂੰ ਨਹੀਂ ਲੱਗਦੀ ਹੈਗੀ, ਕਿਉਂਕਿ ਉਹ ਕੰਡ ਜਿਹੀ ਤੁਹਾਨੂੰ ਪਤਾ ਕਿੰਨੀ ਚੁੱਭਦੀ ਆ ਫਿਰ। ਤਾਂ ਕਰਕੇ ਮੈਨੂੰ ਇਹ ਹੁੰਦਾ ਵੀ ਸ਼ਾਮ ਨੂੰ ਕੱਪੜੇ ਧੋਣੇ ਬੈਸਟ ਆ, ਰਾਤ ਨੂੰ ਕੱਪੜੇ ਧੋਣੇ ਹੁਣ ਜਿੰਨੇ ਦਿਨ ਹਲੇ ਮੀਂਹ ਨਹੀਂ ਪੈਂਦਾ। ਜਦੋਂ ਮੀਂਹ ਪਊਗਾ ਫਿਰ ਕਿਤੇ ਜਾ ਕੇ ਵਧੀਆ ਮੌਸਮ ਹੋਊਗਾ ਹੈ ਨਾ, ਫਿਰ ਕਿਤੇ ਜਾ ਕੇ ਮਤਲਬ ਕਿ ਸਾਰਾ ਗਰਦਾ ਜਿਹੜਾ ਉਹ ਗਿਰੂਗਾ ਨੀਚੇ, ਕਿਉਂਕਿ ਜਿਹੜਾ ਉੱਪਰ ਗਰਦਾ ਚੜ੍ਹ ਜਾਂਦਾ ਉਹ ਤਾਂ ਫਿਰ ਬਾਰਿਸ਼ ਵਧੀਆ ਹੋਊਗੀ ਹੈ ਨਾ ਅਤੇ ਉਹਦੇ ਨਾਲ ਹੀ ਨੀਚੇ ਗਿਰੂਗਾ, ਕਿਉਂਕਿ ਨੀਚੇ ਤਾਂ ਦੇਖੋ ਚਲੋ ਖੇਤਾਂ 'ਚ ਪਾਣੀ ਲੱਗ ਜੂਗਾ, ਉਹ ਵਾਲਾ ਤਾਂ ਚਲੋ ਗਰਦਾ ਜਿਹੜਾ ਦਬ ਜੂਗਾ, ਪਰ ਜਿਹੜਾ ਉੱਪਰ ਚੜ੍ਹ ਜਾਂਦਾ ਹੈ ਨਾ ਉਹ ਹਵਾ ਦੇ ਨਾਲ, ਉਹ ਤਾਂ ਫਿਰ ਤੁਹਾਨੂੰ ਪਤਾ ਬਾਰਿਸ਼ ਹੋਊਗੀ ਤਾਂ ਜਾ ਕੇ ਕਿਤੇ। ਹੁਣ ਤਾਂ ਘਰ ਜਿੰਨਾ ਮਰਜ਼ੀ ਸਾਫ਼ ਕਰ ਲਓ, ਬਿਲਕੁਲ ਵੀ ਨਹੀਂ ਲੱਗਦਾ ਹੈਗਾ ਵੀ ਆਪਾਂ ਨੇ ਘਰ ਸਾਫ਼ ਕੀਤਾ ਹੋਇਆ ਹੈ ਨਾ। ਆਏ ਗੰਦਾ ਗੰਦਾ ਘਰ, ਆਏ ਰੁੱਖਾ ਰੁੱਖਾ ਜਿਹਾ ਘਰ ਲੱਗੀ ਜਾਂਦਾ ਏ। ਅਤੇ ਹਜੇ ਤਾਂ ਬਿਲਕੁਲ ਵੀ ਘਰ ਕੰਮ ਕਰੇ ਹੋਇਆਂ 'ਚ ਸਫਾਈ ਨਹੀਂ ਆਉਂਦੀ ਹੈਗੀ। ਜਿਵੇਂ ਸਲੈਬਸ ਵਗੈਰਾ ਹੋ ਗਈਆਂ ਸ਼ੀਸ਼ੇ ਦੀਆਂ, ਉਹ ਤਾਂ ਸਾਫ਼ ਕਰਕੇ ਹਟੋ, ਨਾਲ ਦੀ ਨਾਲ ਹੀ ਭਰ ਜਾਂਦੀਆਂ ਨੇ। ਅਤੇ ਇੱਥੇ ਜੀ ਬਸ ਆਪਾਂ ਆਟਾ ਗੁੰਨ ਕੇ ਰੱਖ ਦਾਂਗੇ ਨਾਲ ਦੀ ਨਾਲ। ਹੁਣ ਮੈਂ ਕਿਹਾ ਚਲੋ ਸਬਜ਼ੀ ਨੂੰ ਤੜਕਾ ਲਾ ਕੇ ਨਾ ਮੈਂ ਫਿਰ ਉਬਾਲੀ ਆਈ ਜਾਊਗੀ, ਮੈਂ ਘੱਟ ਕਰਕੇ ਗੈਸ ਰੱਖ ਜੂੰਗੀ ਅਤੇ ਮੈਂ ਬਾਹਰ ਬਸ ਹੁਣ ਕੱਪੜੇ ਪਾਉਣ ਚਲੇ ਜਾਊਂਗੀ। ਮੈਨੂੰ ਇਹ ਆ ਵੀ ਚਲੋ ਨਾਲ ਦੀ ਨਾਲੇ ਆਪਾਂ ਸਾਰੇ ਕੰਮ ਨਿਬੇੜ ਦਈਏ। ਹਾਂਜੀ ਫਰੈਂਡਸ, ਹੁਣ ਮੈਂ ਆਪਣਾ ਲੱਗੀ ਹਾਂ ਕੱਪੜੇ ਧੋਣ। ਸਬਜ਼ੀ ਮੈਂ ਬਣਨੀ ਰੱਖੀ, ਆਟਾ ਗੁੰਨਤਾ ਤੇ ਹੁਣ ਇੱਧਰ ਆਪਾਂ ਕੱਪੜੇ ਧੋਣ ਲੱਗੇ ਹਾਂ। ਅਭੀ ਜੋਤ ਵੀ ਆ ਗਿਆ ਗੁਰਦੁਆਰਾ ਸਾਹਿਬ ਤੋਂ।
ਜੋਤ ਆਇਆ ਗੁਰਦੁਆਰਾ ਸਾਹਿਬ ਤੋਂ, ਰਹਿਰਾਸ ਸਾਹਿਬ ਦੀ ਸੰਖਿਆ ਲੈ ਰਹੇ ਹਾਂ ਗੁਰਦੁਆਰਾ ਸਾਹਿਬ 'ਚ। ਤੇ ਹੁਣ ਮੈਂ ਨਾਲ ਦੀ ਨਾਲ ਬਸ ਹੁਣ ਮੈਂ ਕੱਪੜੇ ਪਾਤੇ ਮਸ਼ੀਨ 'ਚ, ਨਾਲ ਦੀ ਨਾਲ ਹੁਣ ਜਿਹੜੇ ਮੈਂ ਆਪਣੀ ਰੋਟੀ ਲਾ ਲੂੰਗੀ ਤੇ ਸਬਜ਼ੀ ਆਪਾਂ ਬਣਨੀ ਰੱਖੀ ਹੋਈ ਆ। ਹੈ ਘੈਂਟ ਜਾਨੀ ਸਬਜ਼ੀ, ਦੁੱਧ ਵਾਲੀ ਸਬਜ਼ੀ ਬਣਾਈ ਆ, ਦੁੱਧ ਵਾਲੀ ਸਬਜ਼ੀ ਬਣਾਈ ਆ।
ਕਰਦਾ ਬੰਦ।
ਚਲੋ ਜੀ, ਹੁਣ ਮੈਂ ਕੱਪੜੇ ਧੋ ਕੇ ਫਿਰ ਰੋਟੀ ਬਣਾ ਕੇ ਤੁਹਾਨੂੰ ਫੇਰ ਮਿਲੂੰਗੀ। ਹਾਂਜੀ ਫਰੈਂਡਸ, ਅਸੀਂ ਰੋਟੀ ਖਾ ਲਈ ਜੀ ਤੇ ਲਾਈਟ ਬਾਲ ਲਵਾਂ। ਰੋਟੀ ਖਾ ਲਈ, ਹੁਣ ਆਹ ਦੋ ਕੁ ਭਾਂਡੇ ਨੇ ਜਿਹੜੇ ਇਹ ਮਾਂਜੂੰਗੀ, ਕਿਚਨ ਸਾਫ਼ ਕਰੂੰਗੀ ਤੇ ਜਿਹੜੇ ਆਪਣੇ ਕੱਪੜੇ ਸੀਗੇ ਉਹ ਵੀ ਆਪਾਂ ਨੇ ਧੋ ਲਏ ਹਨਾ। ਧੋ ਕੇ ਆਪਾਂ ਆਪਣੇ ਜਿਹੜੇ ਕੱਪੜੇ ਆ ਅੰਦਰ ਲਿਆ ਕੇ ਸੁੱਕਣੇ ਪਾ ਲਏ। ਹੁਣ ਇਹਨਾਂ ਨੂੰ ਮੈਂ ਧੁੱਪਾਂ ਦੇ ਵਿੱਚ ਵੀ ਕੱਢੂੰਗੀ ਕਿਉਂਕਿ ਧੁੱਪ ਲਵਾਉਣੀ ਵੀ ਕੱਪੜਿਆਂ ਨੂੰ ਜ਼ਰੂਰੀ ਹੁੰਦੀ ਆ। ਤੇ ਵੈਸੇ ਤਾਂ ਇਹਨਾਂ ਨੇ ਹੁਣ ਗਰਮੀ ਰਾਤ ਨੂੰ ਸੁੱਕੇ ਜਾਣਾ। ਤੇ ਕੱਪੜੇ ਆਪਾਂ ਧੋ ਕੇ ਫਿਰ ਮੈਂ ਨਾਲ ਦੀ ਨਾਲ ਰੋਟੀ ਖਾ ਲਈ ਸੀਗੀ। ਤੇ ਸਾਹਿਲ ਦੇ ਪਾਪਾ ਆਉਣਗੇ ਥੋੜ੍ਹਾ ਜਿਹਾ ਲੇਟ। ਕੁੰਡੇ ਕੰਡੇ ਲਾ ਲਏ ਆਪਾਂ ਨੇ ਤੇ ਬਸ ਹੁਣ ਮੈਂ ਗੈਸ ਵਗੈਰਾ ਵੈਸੇ ਇੱਕ ਵਾਰ ਸਾਫ਼ ਕਰਤਾ, ਇੱਕ ਵਾਰ ਹੋਰ ਕਰੂੰਗੀ ਹੁਣ। ਤੇ ਆਪਣਾ ਦੁੱਧ ਆ ਜਿਹੜਾ ਫਰਿੱਜ 'ਚ ਰੱਖੂੰਗੀ ਤੇ ਸੈਲਫ 'ਤੇ ਕੱਪੜਾ ਮਾਰੂੰਗੀ। ਤੇ ਬਾਕੀ ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ ਹਨਾ। ਸੋਹਣੇ ਸੋਹਣੇ ਕਮੈਂਟ ਆ ਜਿਹੜੇ ਜ਼ਰੂਰ ਕਰਿਆ ਕਰੋ ਤੁਸੀਂ। ਸੋਹਣੇ ਸੋਹਣੇ ਜਿਹੇ ਕਮੈਂਟ ਦੀ ਮੈਨੂੰ ਵੇਟ ਹੁੰਦੀ ਹੈ ਤੁਹਾਡਿਆਂ ਦੀ। ਤੇ ਜੇ ਤੁਹਾਨੂੰ ਵਧੀਆ ਲੱਗਦੇ ਆ ਵਲੌਗ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ ਜੀ। ਤੇ ਮਿਲਾਂਗੇ ਕਿਸੇ ਨੈਕਸਟ ਵਲੌਗ ਦੇ ਨਾਲ। ਓਕੇ ਜੀ, bye bye, take care, good night, sweet dreams, bye bye.